ਤੇ ਪਰਨਾ। ਉਹਨੇ ਆਖਿਆ, ਗੋਰਿਆ ਕੀ ਗੱਲ ਰੋਨਾ ਓਏ? ਕਹਿੰਦਾ, ਬਾਪੂ ਰੋਨਾ ਮੈਂ ਤਾਂ ਵਾਂ, ਮੈਂ ਸੋਲਾਂ ਹਜ਼ਾਰ ਕਿਲੋਮੀਟਰ ਜਹਾਜ਼ ਤੇ ਚੜ੍ਹ ਕੇ ਪੰਜਾਬ ਵੇਖਣ ਆਇਆ। ਕਹਿੰਦਾ ਮੈਨੂੰ ਰੋਣ ਇਸ ਗੱਲ ਦਾ ਆਉਂਦਾ, ਤੁਹਾਡੇ ਲੋਕ ਇੰਨੇ ਬੇਦਰਦੇ ਆ। ਕਹਿੰਦਾ ਗੱਲ ਕੀ ਹੋਈ, ਤੂੰ ਮੇਰੇ ਪੰਜਾਬ ਨੂੰ ਕਹਿੰਦਾ ਏ ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਤੂੰ ਗੱਲ ਤੇ ਦੱਸੇਗਾ। ਉਹਨੇ ਆਖਿਆ ਬੀਬੀ ਜਾਂਦੀ ਜਿਹੜੀ ਇਹਦਾ ਪੁੱਤ ਡੁੱਬ ਗਿਆ ਤੇ ਪਾਰਸ ਪੁੱਤਰ ਤੇ ਪਿਆਰ ਉਹ ਚੀਜ਼ਾਂ ਜਿਹੜੀਆਂ ਕਰੋੜਾਂ ਨਾਲ ਨਹੀਂ ਮਿਲਦੀਆਂ। ਤੇ ਮੈਂ ਭੱਜ ਕੇ ਕੱਢਿਆ, ਵੇਖ ਲਾ ਮੇਰਾ ਕੈਮਰਾ ਲੱਖਾਂ ਦਾ ਤਬਾਹ ਹੋ ਗਿਆ ਈ, ਮੇਰਾ ਪਰਸ ਵੀ ਭਿੱਜ ਗਿਆ, ਮੇਰੇ ਲੀੜੇ। ਕਹਿੰਦਾ ਸਾਡੇ ਦੇਸ਼ 'ਚ ਤੁਹਾਡੇ ਬੱਚੇ ਵਿਦੇਸ਼ ਗਏ, ਪੁੱਛ ਲਓ ਮੈਂ ਵੀ ਜਾ ਕੇ। ਉੱਥੇ ਕਿਸੇ ਦਾ ਰੁਮਾਲ ਵੀ ਡਿੱਗੇ ਨਾ, ਲੋਕੀ ਚੁੱਕ ਕੇ ਫੜਾਉਂਦੇ, ਉਹ ਕਹਿੰਦੇ thanks. ਮਾੜਾ ਜਿਹਾ ਕਿਸੇ ਨੂੰ ਏਦਾਂ ਹੱਥ ਵੀ ਵੱਜੇ ਨਾ, ਸੌਰੀ। ਕਮਾਲ ਦੀ ਗੱਲ, ਰੱਬ ਤੇ ਉੱਥੇ ਤੁਰਿਆ ਫਿਰਦਾ। ਇੱਥੇ ਵੇਖ ਲਓ, ਇੱਕ ਪਿੰਡ 'ਚ ਸੱਤ ਗੁਰਦੁਆਰੇ, ਪੰਜ ਮੰਦਰ ਤੇ ਸੱਤ ਪੀਰਾਂ ਦੀਆਂ ਜਗ੍ਹਾ ਤੇ ਅੱਠ ਮਟੀਆਂ ਤੇ ਨੌ ਡੇਰੇ। ਸੋਚੋ, ਪੰਜਾਬ ਦਾ ਤੇਰਾਂ ਹਜ਼ਾਰ ਪਿੰਡ ਆ ਤੇ ਘੱਟੋ ਘੱਟ ਪੰਜਾਹ ਹਜ਼ਾਰ ਰੱਬ ਦਾ ਘਰ ਆ। ਪੰਜ ਕਿੱਲਿਆਂ ਬਾਅਦ ਪੈਲੀ 'ਚ ਜਗ੍ਹਾ, ਦੇ ਤੇਰੇ ਦੀ ਠਾਹ ਜਗ੍ਹਾ। ਇੰਨੇ ਪਖੰਡ ਹੁੰਦਾ, ਇੰਨੇ ਜਾਪ ਹੁੰਦਾ ਤੇ ਰੱਬ ਜਹਾਜ਼ੇ ਚੜ੍ਹ ਕੇ ਉਧਰ ਤੁਰਿਆ ਫਿਰਦਾ, ਆਖੋ ਸਤਨਾਮ ਹੈ। ਤੇ ਇੱਥੇ ਜਿਹੜੀ ਬੀਬੀ ਨੂੰ ਵੇਖੋ ਦੇ ਤੇਰੇ ਦੀ ਚਕਰ ਚੁੰਡਾ ਹੈ, ਇਹ ਕੀ ਹੋਇਆ ਇਹਨੂੰ, ਇਹ ਚਾਹੇ ਮਾਤਾ ਆ ਗਈ ਹੈ। ਤੇ ਮੈਂ ਆਖਿਆ ਵੀ ਮਾਤਾ ਜੀ ਹੁਣ ਲਿਓ ਵੀ ਤੁਸੀਂ ਇਹ ਬੀਬੀ ਨੂੰ ਜੋ ਤੰਗ ਕਰਨ ਦੇ ਆ, ਆ ਕੱਲ ਕਥਾ ਸੁਣੀ, ਚਾਰ ਸੌ ਪੰਡਤ ਰੋਂਦਾ ਆਨੰਦਪੁਰ ਸਾਹਿਬ ਆਇਆ ਵੀ ਸਾਡਾ ਧਰਮ ਬਚਾਓ, ਤੂੰ ਬੀਬੀ ਜੀ ਜੋ ਆਈ ਫਿਰਦੀ ਤੇ ਆਪਣਾ ਧਰਮ ਨਹੀਂ ਬਚਾਇਆ ਤੂੰ। ਸੋਚ ਕੇ ਵੇਖੋ, ਮਾਤਾ ਏਡੀ ਵਿਹਲੀ ਆ ਜਿਹਦੇ ਚ ਮਰਜੀ ਜਾਂਦੀ। ਤੇ ਜਿੱਦਣ ਇਹਦੇ ਮੰਦਰ ਢਹਿ ਰਹੇ ਸੀ ਮਾਤਾ ਦੇ, ਉੱਥੇ ਆ ਕੇ ਸਵਾ ਮਣ ਜੰਜੂ ਲਾਹੁਣ ਦਿਆ ਔਰੰਗਜ਼ੇਬ ਨੇ ਸਹੁੰ ਚੁੱਕੀ ਤੇ ਚਾਰ ਸੌ ਪੰਡਤ ਜਿਹੜੇ ਰੋਜ਼ ਮੰਦਰਾਂ 'ਚ ਜੋਤ ਲਾਉਂਦੇ ਐ, ਉਹਨਾਂ ਨੇ ਆ ਕੇ ਬਾਪੂ ਦੇ ਚਰਨ ਫੜੇ ਤੇ ਬਾਪੂ ਸਾਡਾ ਸਿਰ ਦੇਣ ਗਿਆ। ਗੱਲ ਮਸਕੀਨ ਸਾਹਿਬ ਦੀ ਚੇਤੇ ਆ ਗਈ। ਤੁਸੀਂ ਸੁਣਦੇ ਵਿਦਵਾਨ ਸੀ, ਆਪਾਂ ਤੇ ਕਮਲੇ ਆ। ਉਹ ਕਹਿੰਦੇ ਏਦਾਂ ਸਟੇਜ ਤੇ ਬੈਠੇ ਤੇ ਸਾਹਮਣੇ ਇੱਕ ਮਾਈ ਨਾ ਬੈਠੀ ਬੈਠੀ ਇੱਕੇ ਵਾਰੀ ਐਂ ਕਰਦੀ, ਕਰਦੀਆਂ ਮਾਈਆਂ ਹੀ ਆ, ਬੰਦਾ ਨਹੀਂ ਕਰਦਾ। ਬੋਲੋ ਵਾਹਿਗੁਰੂ, ਗੁੱਸਾ ਨਾ ਕਰ ਲਿਓ, ਓਏ ਸੱਚ ਬੜਾ। ਇਹ ਬੰਦਿਆਂ 'ਚ ਘੱਟ ਭੂਤ ਆਉਂਦੇ ਆ। ਉਹ ਨਾ ਬੈਠੀ ਬੈਠੀ ਏਦਾਂ ਉਰ ਉਰ ਕਰਨ ਲੱਗ ਪਈ ਤੇ ਮਸਕੀਨ ਸਾਹਿਬ ਦੀ ਰਿਕਾਰਡਿੰਗ ਜੇ ਮੈਂ ਲਾਈਵ ਚੱਲਦਾ। ਉਹ ਕਹਿੰਦੇ ਮਹਾਂਪੁਰਖ ਵੀ ਬੈਠੇ ਸੀ ਤੇ ਅਸੀਂ ਆਖਿਆ ਵੀ ਇਹਨੂੰ ਕੀ ਹੁੰਦਾ, ਹੋਰ ਤਰ੍ਹਾਂ ਕਰਦੀ ਕਰਦੀ ਤੇ ਉਹਦਾ ਘਰ ਦਾ ਨਾਲ ਬੈਠਾ ਸੀ ਤੇ ਉਹ ਜਦੋਂ ਲੱਗ ਗਿਆ ਤਾਂ ਉਹਨੇ ਫਾੜ ਕਰਦੀ ਚਪੇੜ ਮਾਰੀ ਘਰ ਦੇ ਦੇ, ਤੇ ਉਹ ਏਦਾਂ ਖਲੋਤਾ ਤੇ ਲੋਕੀ ਆਂਦੇ ਕਿੱਡਾ ਬੇਸ਼ਰਮ ਬੰਦਾ, ਜਨਾਨੀ ਤੋਂ ਚਪੇੜਾਂ ਖਾਂਦਾ। ਤੇ ਉਹ ਪਤਾ ਕੀ ਬੋਲਿਆ ਅੱਗੋਂ? ਕਹਿੰਦਾ ਵਾਹਿਗੁਰੂ ਜੀ ਇਹ ਨਹੀਂ ਮਾਰਦੀ, ਜਿਹੜਾ ਵਿੱਚ ਆਇਆ ਉਹ ਮਾਰਦਾ।
ਉਹਨੇ ਫੇਰ ਇੱਕ ਛੱਡੀ। ਧਿਆਨ ਦੇਣਾ, ਇਹ ਰਿਕਾਰਡਿੰਗ ਹੋਈ ਮਸਕੀਨ ਸਾਹਿਬ ਦੀ, ਮੈਂ ਕੋਲੋਂ ਨਹੀਂ। ਮਸਕੀਨ ਸਾਹਿਬ ਕਹਿੰਦੇ ਮਹਾਰਾਜ ਕੋਲੇ ਬੈਠੇ, ਜੰਦੋਆ ਲੱਗਾ, ਅਸੀਂ ਕਥਾ ਕਰਕੇ ਉੱਠੇ ਤੇ ਕਹਿੰਦੇ ਫਿਰ ਅਸੀਂ ਉਹਨੂੰ ਸੱਦ ਲਿਆ। ਪਿਛਲੇ ਬੰਨੇ ਅੰਮ੍ਰਿਤ ਸੰਚਾਰ ਹੀ ਪੰਜ ਪਿਆਰੇ, ਤੇ ਬੀਬੀ ਨੂੰ ਉੱਥੇ ਸੱਦ ਕੇ ਤੇ ਸਿੰਘਾਂ ਕੋਲ ਸ਼ਸਤਰ ਵਸਤਰ ਪੂਰੇ ਸੀ। ਉਹਨੇ ਆਖਿਆ ਭੈਣੇ ਜਾਂ ਤੂੰ ਸੱਚੀ ਆ ਤੇ ਗੁਰੂ ਝੂਠਾ ਹੀ, ਜੇ ਗੁਰੂ ਸੱਚਾ ਤੇ ਤੂੰ ਝੂਠੀ, ਹੁਣ ਦੱਸ ਦੋ ਚੋਂ ਕੀ ਰਾਜ ਆ। ਇੱਧਰੋਂ ਸ਼ੁਰੂ ਹੁੰਦੇ ਆ ਆਦ ਸੱਚ, ਜੁਗਾਦ ਸੱਚ, ਹੈਪੀ ਸੱਚ, ਨਾਨਕ। ਹੁਣ ਤੂੰ ਦੱਸ ਦੇ। ਉਹਨੇ ਆਖਿਆ ਭਰਾਓ ਮੈਂ ਝੂਠੀ। ਉਹਨੇ ਕਿਹਾ ਫਿਰ ਇਸ ਤਰ੍ਹਾਂ ਪਖੰਡ ਕਾਹਤੋਂ ਕੀਤਾ ਸਾਰਿਆਂ 'ਚ? ਉਹਨੇ ਆਖਿਆ ਬਾਬਾ ਜੀ ਇਹ ਰੋਜ਼ ਪੀਂਦਾ ਜੀ, ਰੋਜ਼ ਮੈਨੂੰ ਕੁੱਟਦਾ ਜੀ, ਤੇ ਜਿੱਥੇ ਮਰਜ਼ੀ ਜਾਂਦਾ, ਨਾ ਤੇ ਮੈਨੂੰ ਰਿਸ਼ਤੇਦਾਰੀ 'ਚ ਜਾਣ ਦਿੰਦਾ ਤੇ ਨਾ ਵਿਆਹ ਸ਼ਾਦੀ ਤੇ ਤੇ ਨਾ ਸ਼ਹਿਰ। ਮੈਂ ਸੜੀ ਪਈ ਇਹਦੇ ਹੱਥੋਂ, ਏਡੀ ਦੁਖੀ ਆਂ, ਘਰੇ ਵੀ ਕੰਮ ਕਾਰ ਨਹੀਂ ਕਰਦਾ। ਤੇ ਮੇਰੀ ਕਿਸੇ ਭੈਣ ਨੂੰ ਆਖਿਆ ਵੀ ਮੈਂ ਕੀ ਕਰਾਂ, ਉਹਨੇ ਫਿਰ ਮੈਨੂੰ ਤਰੀਕਾ ਦਿੱਤਾ। ਉਹਨੇ ਮੈਨੂੰ ਆਖਿਆ ਵੀ ਇਹਨੇ ਇਸ ਤਰ੍ਹਾਂ ਕਾਬੂ ਨਹੀਂ ਆਉਣਾ, ਆਹ ਤਰੀਕਾ ਵਰਤ। ਤੇ ਕਹਿੰਦੀ ਫਿਰ ਜਿੰਨਾ ਗੁੱਸਾ ਹੁੰਦਾ ਨਾ ਜੋ ਮੇਰੇ ਨਾਲ ਕਰਦਾ, ਕਹਿੰਦੀ ਫਿਰ ਆਹ ਬਹਾਨਾ ਲਾ ਕੇ ਤੇ ਇਹਦੀ ਮੈਂ ਚੰਗੀ ਰੀਝ ਨਾਲ ਫੈਂਟੀ ਲਾਉਣੀ ਆ। ਤੇ ਇਹ ਅੱਗੋਂ ਕਹਿੰਦਾ ਵੀ ਇਹ ਵਿਚਾਰੀ ਕੁਝ ਨਹੀਂ ਕਹਿੰਦੀ, ਜਿਹੜਾ ਵਿੱਚ ਆਇਆ ਉਹ ਮਾਰਦਾ। ਕਹਿੰਦੇ ਗੱਲਬਾਤ ਆਹ ਕਹਾਣੀ ਤੇ ਆਹ ਰਾਜ ਹੈ, ਤੁਸੀਂ ਖੁਸ਼ ਵੀ ਹੋਏ, ਸ਼ੁਕਰ ਤੁਸੀਂ ਹੱਸੇ ਖੇਡਿਆ, ਦੁਨੀਆ ਰੋਂਦੀ ਆ, ਨਾਨਕ ਦੁਖੀਆ। ਨਾਲੇ ਆਪਾਂ ਖੁਸ਼ ਵੀ ਹੋਏ ਫਰੀਦ ਆ। ਕਪਲ ਦਾ ਸ਼ੋਅ ਲੱਗਦਾ ਉੱਥੇ ਲੋਕੀ ਹੱਸਣ ਜਾਂਦੇ ਆ, ਇੱਕ ਬੰਦੇ ਦੀ ਟਿਕਟ ਵੀਹ ਪੱਚੀ ਹਜ਼ਾਰ ਰੁਪਈਆ ਹੀ, ਉਹ ਵੀ ਹਸਾਉਂਦਾ ਹੀ ਹੈ। ਇੱਥੇ ਤੁਸੀਂ ਖੁਸ਼ੀਆਂ ਵੀ ਲੈ ਜਾਣੀਆਂ, ਇਤਿਹਾਸ ਵੀ ਲੈ ਜਾਣਾ, ਗਿਆਨ ਵੀ ਲੈ ਜਾਣਾ, ਤੇ ਜਾਂਦੇ ਵੀ ਕਹਿ ਜਾਣਾ ਬਾਬਾ ਕਿਸੇ ਕੰਮ ਦਾ ਨਹੀਂ ਆਇਆ। ਏਡੇ ਮਰ ਜਾਣੇ ਨਾ, ਕਿਸੇ ਬੰਨੇ ਵੀ ਨਹੀਂ ਸੂਤ ਆਉਂਦੇ। ਕਹਿੰਦੇ ਸ਼ਿਵ ਜੀ ਨੂੰ ਪਾਰਵਤੀ ਨੇ ਆਖਿਆ, ਕਹਿੰਦੀ ਮੈਨੂੰ ਸਾਰੀ ਦੁਨੀਆ ਖੁਸ਼ ਕਰ ਦੇ, ਮੈਂ ਤੈਨੂੰ ਮੱਥਾ ਟੇਕਿਆ, ਇੰਨਾ ਖੁਸ਼ ਨਹੀਂ ਹੋਣਾ। ਕਹਿੰਦੀ ਤੂੰ ਕਾਹਦਾ ਭੋਲੇਨਾਥ ਸ੍ਰਿਸ਼ਟੀ ਤੇਤੋਂ ਮੰਗਦੀ, ਮੇਰਾ ਪਤੀ ਹੋਵੇ ਮੈਨੂੰ ਨਹੀਂ ਪਤਾ, ਇਹ ਸਾਰੇ ਖੁਸ਼ ਚਾਹੀਦੇ ਜਿੰਨੇ ਬੈਠੇ ਆ। ਉਹਨੇ ਕਿਹਾ ਇਹ ਕੰਮ ਨਹੀਂ ਹੋਣਾ, ਸਵਾ ਲੱਖ ਪੈਗੰਬਰ ਧਰਤੀ ਤੇ ਚਲੇ ਗਿਆ, ਸਾਰੇ ਨਹੀਂ ਸੂਤ ਆਏ ਗਏ। ਉਹਨੇ ਕਿਹਾ ਕਰਕੇ ਵਿਖਾ, ਇੱਕ ਮਿੰਟ 'ਚ ਮੈਂ ਇਤਿਹਾਸ ਵੱਲ ਚੱਲਿਆ। ਉਹ ਆ ਗਏ ਧਰਤੀ ਤੇ, ਉਹਨਾਂ ਇੱਕ ਘੋੜੀ ਲੈ ਲਈ ਤੇ ਉਹ ਕਹਿੰਦੀ ਵੀ ਇਹ ਕੀ ਕੀਤਾ? ਕਹਿੰਦਾ ਤੈਨੂੰ ਦੁਨੀਆ ਵਿਖਾਵਾਂ, ਲੋਕ ਵਿਖਾਵਾਂ ਪਿੰਡਾਂ ਦੇ। ਗੱਲ ਫੇਰ ਉੱਥੇ ਆਉਣੀ ਹੈ ਗੋਰੇ ਵਾਲੀ ਤੇ। ਗੋਰਾ ਰੋਂਦਾ ਸੀ ਮੈਂ ਵਿਸਰ ਨਾ ਜਾਵਾਂ, ਤੇ ਉਹਨੇ ਬਾਪੂ ਨੇ ਕਿਹਾ ਪੁੱਤ ਰੋ ਨਾ, ਚੁੱਪ ਕਰ, ਗੱਲ ਤੇ ਦੱਸ। ਕਹਿੰਦਾ ਗੱਲ ਕੀ ਦੱਸਾਂ, ਆਹ ਬੀਬੀ ਦਾ ਮੁੰਡਾ ਕੱਢ ਕੇ ਦਿੱਤਾ ਤੇ ਦੰਦੀਆਂ ਕੱਢ ਕੇ ਚੁੰਮ ਕੇ ਉਹ ਗਈ, ਮੇਰਾ ਇੱਕ ਵਾਰੀ ਵੀ ਨਹੀਂ ਇਹਨੇ ਖਿਆਲ ਕੀਤਾ ਮੈਂ ਇੰਨਾ ਨੁਕਸਾਨ ਕਰਾ ਲਿਆ, ਘੱਟੋ ਘੱਟ ਮੇਰਾ ਧੰਨਵਾਦ ਤੇ ਕਰ ਜਾਂਦੀ।
ਉਹਨੇ ਕਿਹਾ ਇਹ ਲੋਕ ਇੱਥੋਂ ਦੇ ਆ, ਇਹ ਨਿਰਦਈ ਹੋ ਗਏ ਆ, ਇਹਨਾਂ ਦੇ ਦਿਲ ਪੱਥਰ ਹੋ ਚੁੱਕੇ ਆ, ਇਹਨਾਂ ਦੀਆਂ ਜ਼ਮੀਰਾਂ ਮਰ ਚੁੱਕੀਆਂ ਵਾ, ਜਾ ਜਹਾਜ਼ ਫੜ ਤੇ ਚੜ੍ਹ ਜਾ, ਭੱਜ ਇੱਥੋਂ ਸਾਡੇ ਦੇਸ਼ ਚੋਂ। ਉਹਨੇ ਕਿਹਾ ਗੱਲ ਕੀ? ਕਹਿੰਦਾ ਤੂੰ ਤੇ ਪੁੱਤ ਡੁੱਬਦਾ ਕੱਢ ਕੇ ਫੜਾਇਆ ਓਏ, ਗੁਰੂ ਗੋਬਿੰਦ ਸਿੰਘ ਨੇ ਸਾਰਾ ਸਰਬੰਸ ਇਹਨਾਂ ਲਈ ਵਾਰਤਾ, ਇਹਨਾਂ ਉਹਨੂੰ ਨਹੀਂ ਬਖਸ਼ਿਆ ਤੇਰਾ। ਉਹਨੇ ਸਾਰਾ ਸਰਬੰਸ ਵਾਰਤਾ, ਅਸੀਂ ਕਿੱਡੀ ਕੁ ਕਦਰ ਕੀਤੀ ਉਹਦੀ। ਉਧਰੋਂ ਤੇਰਾਂ ਪੋਹ ਨੂੰ ਬਾਰਾਂ ਵਜੇ ਸਾਹਿਬਜ਼ਾਦੇ ਸ਼ਹੀਦ ਹੁੰਦਾ ਤੇ ਮੈਂ ਮੁੰਡੇ ਦਾ ਵਿਆਹ ਰੱਖਿਆ ਏ ਬਾਰਾਂ ਵਜੇ ਦੁਪਹਿਰ ਨੂੰ। ਅੱਜ ਵੀ ਕਰਬਲਾ ਦਾ ਜੰਗ ਪੜ੍ਹ ਲਿਓ, ਹਸਨ ਤੇ ਹੁਸੈਨ ਲੜੇ, ਪਿਆਸੇ ਮਰ ਗਏ। ਜਦੋਂ ਦਿਨ ਆਉਂਦਾ ਹੈ ਤੇ ਮੁਸਲਮਾਨ ਉਹਨੇ ਟਾਈਮ ਲਈ ਸਮਾਧੀ ਧਾਰ ਲੈਂਦੇ ਸਾਰੇ, ਕੋਈ ਪਾਣੀ ਦੀ ਘੁੱਟ ਨਹੀਂ ਪੀਂਦਾ, ਗੱਡੀਆਂ ਬੰਦ ਹੋ ਜਾਂਦੀਆਂ ਏ, ਕਾਰੋਬਾਰ ਬੰਦ ਹੋ ਜਾਂਦਾ ਏ। ਆ ਸਿੱਖਾਂ ਵੱਲ ਵੇਖ ਲਓ, ਉਧਰੋਂ ਤੇਰਾਂ ਪੋਹ ਸਾਹਿਬਜ਼ਾਦੇ ਸ਼ਹੀਦ ਹੁੰਦੇ ਨੀਹਾਂ 'ਚ ਤੇ ਇਹਨੇ ਵਿਆਹ ਰੱਖਿਆ ਪੈਲਸ 'ਚ ਡੀਜੇ ਤੇ ਨੱਚਣ ਦਿਆ ਸ਼ਰਾਬੀ। ਕਿੱਡੀ ਬੇਕਿਰਕੀ ਗੱਲ ਕਿ ਆਪਣੇ ਤੋਂ ਸਾਲ ਵਿੱਚ ਚਾਰ ਦਿਨ ਨਹੀਂ ਮਨਾਏ ਜਾਂਦੇ। ਅੱਜ ਵੀ ਨੋਟ ਕਰ ਲਓ ਮੇਰਾ ਕਿਹਾ, ਤੇਰਾਂ ਪੋਹ ਆਉਣਾ, ਵੇਖਿਓ ਡਾਇਰੀ ਕੱਢ ਕੇ ਸਾਰੇ ਪੈਲਸ ਬੁੱਕ ਹੋਣਗੇ ਤੇ ਵਿਆਹ ਕਿਹਦਾ ਹੋਊ? ਸਰਦਾਰਾਂ ਦਾ। ਇਹਨਾਂ ਨੂੰ ਇਤਿਹਾਸ ਭੁੱਲ ਗਿਆ। ਉਹ ਉਹਨੇ ਘੋੜੀ ਫੜੀ ਤੇ ਪਾਰਵਤੀ ਨੂੰ ਕਹਿੰਦਾ ਵੀ ਉੱਤੇ ਬਹਿ, ਤੂੰ ਆਖਿਆ ਨਾ ਦੁਨੀਆ ਖੁਸ਼ ਕਰਨੀ ਹੈ, ਅਸੀਂ ਪ੍ਰਚਾਰਕ ਏਕਾਂ ਸੰਗਤਾਂ ਕਿੰਨੀਆਂ ਹੈ, ਫਿਰ ਵੀ ਸ਼ੁਕਰ ਮਾਣ ਮਿਲਦਾ, ਦੁਨੀਆ ਨਹੀਂ ਜਿੱਤੀ ਜਾਣੀ ਭਾਊ। ਇਹ ਨਹੀਂ ਕਿਸੇ ਪਾਸੇ ਦੀ ਵੀ ਸੁਣ ਲਿਓ ਧਿਆਨ ਨਾਲ। ਉਹਨੀ ਘੋੜੀ ਤੇ ਬਿਠਾਇਆ ਪਾਰਵਤੀ ਨੂੰ, ਤੁਰ ਪਏ। ਅਗਲੇ ਪਿੰਡ ਗਏ ਤੇ ਅੱਗੇ ਪੰਜ ਸੱਤ ਚੌਂਕ 'ਚ ਬੈਠੇ ਵਿਹਲੜ ਨਿਕੰਮੇ ਮੇਰੇ ਵਰਗੇ, ਆਖੋ ਸਤਨਾਮ, ਜਿਨ੍ਹਾਂ ਨੂੰ ਘਰੇ ਕੋਈ ਨਾ ਪੁੱਛਦਾ ਹੁੰਦਾ, ਗੁੱਸਾ ਨਾ ਕਰਿਓ। ਉਹ ਪਿੰਡ ਦੇ ਬਾਹਰ ਬੈਠੇ ਹੁੰਦੇ ਵੀ ਕਿਹੜੀ ਜਨਾਨੀ ਗੁਰਦੁਆਰੇ ਜਾਂਦੀ ਤੇ ਕਿੱਧਰੋਂ ਆਉਂਦੀ ਤੇ ਕੌਣ ਕਾਹਤੇ ਆਇਆ, ਉਹਨਾਂ ਸਾਰੇ ਪਿੰਡ ਦਾ ਬਾਇਓਡੇਟਾ ਰੱਖਿਆ ਹੁੰਦਾ ਤੇ ਬਖਸ਼ਦੇ ਨਹੀਂ ਕਿਸੇ। ਉਹ ਪੰਜ ਸੱਤ ਚੌਂਕ 'ਚ ਬੈਠੇ, ਸਰਪੰਚ ਨੇ ਤੇ ਬਣਾਇਆ ਸਵਾਰੀਆਂ ਵਾਸਤੇ ਤੇ ਬੈਠੇ ਉਹ, ਆਖੋ ਸਤਨਾਮ, ਵੀ ਜਿਹੜਾ ਔਖਾ ਸੌਖਾ ਉਹਨੂੰ ਜਗ੍ਹਾ ਨਹੀਂ ਮਿਲੀ। ਉਹ ਜਦੋਂ ਘੋੜੀ ਤੇ ਬੈਠੀ ਹੋਈ ਪਾਰਵਤੀ ਤੇ ਸ਼ਿਵਜੀ ਤੁਰੇ ਆਉਣਾ ਤੇ ਉਹ ਪੰਜੇ ਸੱਤੇ ਵੇਖ ਕੇ ਇੱਕ ਦੂਜੇ ਨੂੰ ਕਹਿੰਦੇ ਉਤਰੇ ਹੋਏ, ਕਹਿੰਦੇ ਕੀ? ਕਹਿੰਦੇ ਜਨਾਨੀ ਦੇ ਥੱਲੇ ਲੱਗਾ ਈ, ਵੇਖ ਕਿਸ ਤਰ੍ਹਾਂ ਤੁਰਿਆ ਆਉਂਦਾ, ਜਨਾਨੀ ਭੂਏ ਚੜਾਈ, ਆਖੋ ਸਤਨਾਮ। ਕਹਿੰਦਾ ਸੁਣ ਲਿਆ ਈ? ਕਹਿੰਦੀ ਜੀ ਸੁਣ ਲਿਆ। ਕਹਿੰਦਾ ਉੱਤਰ ਥੱਲੇ। ਕਹਿੰਦੀ ਫਿਰ? ਕਹਿੰਦਾ ਮੈਂ ਚੜ੍ਹਦਾ। ਆਪ ਘੋੜੀ ਤੇ ਚੜ੍ਹ ਗਿਆ, ਪਾਰਵਤੀ ਤੁਰ ਕੇ ਅਗਲੇ ਪਿੰਡ ਗਏ। ਉੱਥੇ ਫੇਰ ਚੌਂਕ 'ਚ ਸੱਤ ਕੁ ਜਣੇ ਬੈਠੇ, ਨਾਲੇ ਤੰਬਾਕੂ ਮਲੀ ਜਾਣ ਤੇ ਨਾਲੇ ਗੱਲਾਂ ਕਰੀ ਜਾਣ, ਕੋਈ ਤਾਸ਼ ਖੇਡਣ ਦੇ। ਤੇ ਜਦੋਂ ਉਹਨਾਂ ਵੇਖਿਆ ਨਾ, ਕਹਿੰਦੇ ਵੇਖੋ ਕਿੱਡਾ ਬੇਸ਼ਰਮ ਬੰਦਾ, ਜਨਾਨੀ ਤੁਰ ਕੇ ਆਉਂਦੀ ਤੇ ਆਪ ਘੋੜੀ ਤੇ ਚੜ੍ਹਿਆ। ਬੋਲੋ ਵਾਹਿਗੁਰੂ। ਕਹਿੰਦਾ ਸੁਣ ਲਿਆ ਈ? ਕਹਿੰਦੀ ਜੀ। ਕਹਿੰਦਾ ਆ ਜਾ ਹੁਣ ਦੋਵੇਂ ਚੜ੍ਹੀਏ। ਦੋਵੇਂ ਚੜ੍ਹੇ ਤੇ ਅਗਲੇ ਪਿੰਡ ਹੋਰ ਆ ਗਿਆ, ਉੱਥੇ ਹੋਰ ਸੱਤ ਅੱਠ ਖੜੋਤੇ ਬੰਨ੍ਹ ਕੇ ਪੁੱਠੀਆਂ ਸਿੱਧੀਆਂ ਪੱਗਾਂ ਚਾਦਰੇ ਲਾਏ। ਤੇ ਜਦੋਂ ਦੋਵਾਂ ਨੂੰ ਵੇਖ ਕੇ ਕਹਿੰਦੇ ਵਾਹਿਗੁਰੂ ਯਾ ਅੱਲਾ ਇਹਨਾਂ ਨੂੰ ਮੱਤ ਦੇ, ਰੱਬ ਦਾ ਜੀ ਘੋੜੀ ਆ, ਦੋਵੇਂ ਉੱਤੇ ਚੜ੍ਹੇ ਮਾਰਨੀ ਆ।
ਕਹਿੰਦਾ ਹੁਣ ਦੱਸ। ਕਹਿੰਦੀ ਦੱਸੋ। ਕਹਿੰਦਾ ਦੋਵੇਂ ਉਤਰ ਗਏ। ਦੋਵੇਂ ਉਤਰ ਗਏ। ਅਗਲੇ ਪਿੰਡ ਹੋਰ ਖੜੋਤੇ ਦਸ ਬਾਰਾਂ, ਦੋਵੇਂ ਜਣੇ ਤੁਰੇ ਆਉਣ ਤੇ ਉਹ ਵੀ ਵੇਖ ਕੇ ਕਹਿੰਦੇ ਓਏ ਰੱਬ ਇਹਨਾਂ ਨੂੰ ਅਕਲ ਦਵੇ, ਕੋਲੇ ਘੋੜੀ ਆ ਤੇ ਤੁਰ ਕੇ ਆਉਣਗੇ। ਹੁਣ ਇਹ ਹੈ ਸਿੱਧੀ ਜੀ ਸਾਖੀ, ਪਰ ਹੈ ਬੜੀ ਡੂੰਘੀ। ਇਹਨਾਂ ਦੁਨੀਆ ਨੂੰ ਕਿਹੜਾ ਸਮਝਾਊ? ਤੇ ਮੈਂ ਗੱਲ ਆਪਣੀ ਛੇੜ ਕੇ ਬੈਠਾ ਸੀ ਵੀ ਮੈਨੂੰ ਉਹ ਬੰਦਾ ਕਹਿੰਦਾ ਬਾਬਾ ਜੀ ਗੱਦੀ ਗੁੱਦੀ ਲਾਓ, ਕਿਹੜੇ ਕੰਮ 'ਚ ਪੈ ਜੇ, ਤੁਹਾਨੂੰ ਗਿਆਰਾਂ ਸਾਲ ਹੋ ਗਏ ਤੁਹਾਡੇ ਕੋਈ ਛੱਤ ਨਹੀਂ ਪਈ, ਗੱਡੀ ਕਿਸ਼ਤਾਂ ਤੇ ਲਈ ਫਿਰਦੇ ਆ। ਤੇ ਮੈਂ ਆਖਿਆ ਵੀ ਉਹ 'ਚ ਕੀ ਹੋਊ? ਕਹਿੰਦਾ ਲਾ ਕੇ ਵੇਖੋ, ਜੇ ਦੋ ਸਾਲਾਂ 'ਚ ਤੁਹਾਡੇ ਕੋਲੇ ਵੀਹ ਕਿੱਲੇ ਪੈਲੀ, ਕੋਠੀ ਤੇ ਫੋਰਚੂਨਰਾਂ ਦੋ ਨਾ ਆਉਣ ਤੇ ਮੈਨੂੰ ਨੀਵੇਂ ਥਾਂ ਬਹਾ ਕੇ ਛਿੱਤਰ ਮਾਰ ਦਿਓ। ਗੱਲ ਸੱਚੀ ਜੇ, ਸੌ ਪਰਸੈਂਟ ਸੱਚੀ ਜੇ, ਗੁਰਮੁਖੋ ਸੱਚਾਈ ਹੈ। ਦੁਨੀਆ ਐਵੇਂ ਨਹੀਂ, ਅਸੀਂ ਆਪਣੇ ਮੁਰਸ਼ਿਦ ਦੀ ਗੱਲ ਨਹੀਂ ਮੰਨੀ। ਉਹਨੇ ਆਖਿਆ ਸੀ ਆਗਿਆ ਭਈ ਤਵੀ ਚਲਾਇਓ ਸਭ ਸਿੱਖਣ ਕੋ ਗੁਰੂ ਮਾਨਿਓ ਗ੍ਰੰਥ। ਤੇ ਜਦੋਂ ਫਿਰ ਮੈਂ ਉਹਦੀ ਗੱਲ ਸੁਣੀ ਤੇ ਮੇਰਾ ਮਨ ਬਣ ਗਿਆ, ਗੱਲ ਸਹੀ ਹੈ, ਇਹ ਤੇ ਕੰਮ ਵਧੀਆ ਵਾ, ਤੇ ਮੇਰੀ ਮਾੜੀ ਕਿਸਮਤ, ਮੈਂ ਸੱਚੀ ਉਹ ਚੀਜ਼ ਨੂੰ ਦਿਲ ਤੇ ਲਾ ਲਿਆ। ਉਧਰੋਂ ਸ਼ਾਮਾਂ ਨੂੰ ਗੁਰਦੁਆਰਾ ਬੌਲੀ ਸਾਹਿਬ ਨਾ ਛੇਵੇਂ ਪਾਤਸ਼ਾਹ ਦੀ ਕਥਾ ਚੱਲਣ ਦੀ ਸੂਰਜ ਪ੍ਰਕਾਸ਼ ਦੀ, ਉਹਦੇ ਵਿੱਚ ਇੱਕ ਫਿਰ ਸਾਖੀ ਆਈ ਜਿਹਨੇ ਫਿਰ ਐਂ ਤਸੱਲੀ ਕਰਾਤੀ। ਉਹ ਕਿਹੜੀ? ਕਿ ਛੇਵੇਂ ਪਾਤਸ਼ਾਹ ਤਖਤ ਤੇ ਬੈਠੇ, ਇੱਕ ਸੱਪ ਆਇਆ ਬਹੁਤ ਵੱਡਾ ਅਜਗਰ, ਐਦਾਂ ਪੈਲਾਂ ਪਾਉਂਦਾ, ਬਹਾਦਰ ਬਾਬਾ ਬਿਧੀ ਚੰਦ ਸਾਹਿਬ ਲਾਗੇ ਸੀ, ਬਾਈ ਬਹਿਲੋ ਭਾਈ ਪੈੜੇ ਪੁਰਾਣੇ ਵਰਗੇ ਸੂਰਮੇ, ਉਹਨਾਂ ਨੇ ਤੇਗ ਫੜੀ, ਕਿਸੇ ਨੇ ਡਾਂਗ ਫੜੀ ਤੇ ਹਜ਼ੂਰ ਨੇ ਆਖਿਆ ਨਾ ਮਾਰੇ, ਆਉਣ ਦਿਓ। ਇਤਿਹਾਸ ਇਸੇ ਕਰਕੇ ਜਦੋਂ ਫਿਰ ਮਹਾਰਾਜ ਦੇ ਨੇੜੇ ਆਇਆ ਨਾ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ, ਨਵਾਂ ਖੰਡਾਂ ਵਿੱਚ ਜਾਣੀਐ, ਚੰਗਾ ਨਾਉ ਜਸ ਕੀਰਤ, ਜੇ ਤਿਸ ਨਦਰ ਨਾ ਆਵਈ। ਜਿੰਨੇ ਮਰਜ਼ੀ ਨਜ਼ਾਰੇ ਲਓ, ਐ ਟੌਰ ਨਾ ਰਹੋ, ਪਰ ਜਪਜੀ ਸਾਹਿਬ ਦੀ ਇਹ ਪੌੜੀ ਕਹਿੰਦੀ ਪੁੱਤ ਪੁੱਠੇ ਕੰਮ ਕਰਕੇ ਨਜ਼ਾਰੇ ਬੜੇ ਆਉਂਦੇ, ਪਰ ਜਦੋਂ ਤਖਤੀ ਉੱਠਦੀ ਨਾ ਪਿੰਡ ਚੋਂ ਸਿਵਾ, ਤੇ ਫਿਰ ਬਾਪੂ ਦੀ ਵਾਰੀ ਆਉਣੀ ਨਾ, ਕਿੱਡਾ ਮਾੜੇ ਤੋਂ ਮਾੜਾ ਬੰਦਾ ਹੋਵੇ, ਜ਼ੁਲਮੀ ਹੋਵੇ, ਜਿੱਦਣ ਉਹਦਾ ਭੋਗ ਪੈਂਦਾ ਗੁਰੂ ਗ੍ਰੰਥ ਸਾਹਿਬ ਦੀ ਵਾਰੀ ਆਉਂਦੀ ਆਉਂਦੀ ਆ। ਜੇ ਘਰੇ ਆਉਣਾ ਹੀ ਆਉਣੇ, ਅਖੰਡ ਪਾਠ ਰੱਖੇ ਜਾਣਾ, ਭਾਵੇਂ ਕੇ ਪੀ ਐਸ ਗਿੱਲ ਹੋਵੇ, ਭਾਵੇਂ ਬੇਅੰਤਾ ਬੁੱਚੜ ਹੋਵੇ। ਬੜੇ ਬੜੇ ਪਾਪੀ ਮਰੇ ਐ, ਸਾਰਿਆਂ ਦੇ ਘਰ ਮਹਾਰਾਜ ਗਏ। ਕਿੱਡਾ ਹਿਰਦਾ ਵੇਖੋ ਏ, ਸਾਡੀ ਜਿਹਦੇ ਨਾਲ ਲੱਗਦੀ ਹੋਵੇ, ਗੁੱਸਾ ਗਿੱਲਾ ਹੋਵੇ, ਅਸੀਂ ਉਹਦੇ ਭੋਗ ਤੇ ਨਹੀਂ ਜਾਈਦਾ। ਮਹਾਰਾਜ ਸਾਹਿਬ ਦਾ ਕਿੱਡਾ ਵੱਡਾ ਹਿਰਦਾ, ਕਿੱਡੇ ਪਾਪੀ ਤੋਂ ਪਾਪੀ ਬੰਦਾ ਵੀ ਹੋਵੇ, ਕਦੇ ਗੁਰੂ ਗ੍ਰੰਥ ਸਾਹਿਬ ਨੇ ਇਹ ਨਹੀਂ ਆਖਿਆ ਵੀ ਮੈਂ ਇਹਦੇ ਘਰੇ ਨਹੀਂ ਜਾਣਾ। ਇਹਨੂੰ ਕਹਿੰਦੇ ਸਤਿਗੁਰ ਸਭਨਾਂ ਦਾ ਭਲਾ। ਆਹ ਇਹਦੇ ਵਰਗਾ ਕੌਣ ਹੈ? ਇਹ ਆਦਿ ਜੁਗਾਦ ਦੀ ਜੋਤੀ ਹੈ, ਇਸ ਦਾ ਵੀ ਅਜਬ ਨਜ਼ਾਰਾ ਏ। ਇੱਕ ਸਫੇ ਤੇ ਬਾਬਾ ਨਾਨਕ ਹੈ, ਦੂਜੇ ਰਵਿਦਾਸ ਇੱਥੇ ਸੋਨੇ ਵਾਂਗੂ ਉਗਲੀਆਂ ਲਿਖਤਾਂ ਨੇ ਸ਼ੇਖ ਫਰੀਦ ਦੀਆਂ, ਇੱਥੇ ਕਲੀਆਂ ਬਣ ਕੇ ਮਹਿਕਦੀਆਂ ਸਦਨੇ ਜੈ ਪਾਕ। ਇੱਥੇ ਰੱਬ ਬਰਾਬਰ ਦਰਜਾ ਏ ਸਨਮਾਨ ਕਬੀਰ ਜਲਾਹੇ ਨੂੰ, ਇੱਥੇ ਨਾਮਦੇਵ ਕੋਈ ਛੀਂਬਾ ਏ ਤੁਰ ਗਿਆ ਈ ਖੱਟ ਕੇ। ਇੱਥੇ ਸੈਣ ਨਾਈ ਵੀ ਉਧਰ ਗਿਆ ਤੇ ਰੁਤਬਾ ਪਾਇਆ ਧੰਨੇ ਨੇ। ਇੱਕ ਇੱਕ ਅੱਖਰ ਬਾਣੀ ਦਾ ਬਿਖਰੇ ਹੋਏ ਹੀਰੇ ਪੰਨੇ ਨੇ। ਜਦ ਪਿਆਰ ਨਾਲ ਕੋਈ ਪੜ੍ਹਦਾ ਏ ਨਾਵੇਂ ਸਤਿਗੁਰ ਦਿਆਂ ਸ਼ਲੋਕਾਂ ਨੂੰ, ਫਿਰ ਲੱਭਦਾ ਰਾਹ ਹਕੀਕਤ ਦਾ ਕਲਯੁਗ ਦੇ ਭਟਕੇ ਲੋਕਾਂ। ਇੰਨਾ ਪਿਆਰ ਕਿਸੇ ਅੰਦਰ ਇਹਦੇ ਤੇ ਸਾਰਿਆਂ ਦੀ ਵਾਰੀ ਇੱਥੇ ਆਉਣੀ। ਤੇ ਚਲੋ ਤੁਹਾਨੂੰ ਮੈਂ ਸਿੱਧੀ ਗੱਲ ਕਰਾਂ, ਉਹਨੇ ਕਿਹਾ ਵੀ ਗੱਦੀ ਗੁੱਦੀ ਲਾਇਆ ਕਰੋ ਵੀ ਨਜ਼ਾਰੇ ਲਓ ਅੱਜ ਕੱਲ੍ਹ ਬੜੇ। ਉਹ ਕਥਾ ਜਦੋਂ ਪੜ੍ਹੀ ਹੁਣ ਤੁਸੀਂ ਵੀ ਸੁਣ ਲਿਓ। ਉਹ ਸੱਪ ਸਿੱਧਾ ਛੇਵੇਂ ਪਾਤਸ਼ਾਹ ਵੱਲ ਨੂੰ ਆਵੇ ਤੇ ਮਹਾਰਾਜ ਹੱਸੀ ਜਾਣ, ਤੇ ਜਦੋਂ ਨੇੜੇ ਆਇਆ ਤੇ ਸਾਡਾ ਤਵਾਰੀਖ ਗੁਰ ਇਤਿਹਾਸ ਕਹਿੰਦਾ ਉਹਨੇ ਮਹਾਰਾਜ ਸਾਹਿਬ ਵੱਲ ਨੂੰ ਜੀਭ ਕੱਢੀ ਤੇ ਪਾਤਸ਼ਾਹ ਨੇ ਆਪਣਾ ਸੱਜਾ ਪੈਰ ਅੱਗੇ ਕਰਤਾ। ਜਦੋਂ ਮਹਾਰਾਜ ਦੇ ਪੈਰ ਨੂੰ ਟੱਚ ਕੀਤਾ ਨਾ, ਤੇ ਬਾਣੀ ਕੀ ਕਹਿੰਦੀ, ਕੱਚਹੁ ਕੰਚਨ ਭਇਓ ਸ਼ਬਦ ਗੁਰ ਸ਼ਰਵਣੈ ਸੁਣਿਓ, ਬਿਖ ਤੇ ਅੰਮ੍ਰਿਤ ਹੋਇਓ ਨਾਮ ਅੰਮ੍ਰਿਤ ਮੁਖ ਲੋਹ ਹੋਇਓ ਲਾਲ ਨਦਰ ਸਤਿਗੁਰ ਜਦ ਧਾਰੈ, ਪਾਹਣ ਮਾਣਕ ਕਰੈ ਗਿਆਨ ਗੁਰ ਕਹਿਓ ਵਿਚਾਰੈ। ਕਾਠੋਂ ਸ੍ਰੀਖੰਡ ਸਤਿਗੁਰ ਕੀਓ ਦੁੱਖ ਦਰਿਦਰ ਤਿਨ ਕੇ ਗਏ, ਸਤਿਗੁਰੂ ਚਰਨ ਜਿਨ ਪਰਸਿਆ ਪਸ ਪ੍ਰੇਤ ਸੁਰ ਨਰ ਭਏ। ਬਾਣੀ ਦੀ ਮੋਹਰ ਆ ਗਈ ਨਾ। ਕਹਿੰਦੇ ਜਦੋਂ ਉਹਨੇ ਮਹਾਰਾਜ ਦੇ ਚਰਨ ਉਣੀ ਚੁੰਮੇ, ਉਹਦਾ ਸਰੀਰ ਪਾੜ ਗਿਆ, ਸਰੀਰ ਪਾੜ ਗਿਆ ਤੇ ਵਿੱਚੋਂ ਕੀੜਿਆਂ ਦਾ ਰੋਗ ਨਿਕਲ ਆਇਆ ਬਾਹਰ, ਕਰਬਲ ਕੁਰਬਲ ਕਰਦੇ ਫਿਰਨ, ਸਰੀਰ ਛੱਡ ਗਿਆ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਰੀ ਸੰਗਤ ਇਦਾਂ ਹੀ ਬੈਠੀ, ਅੱਜ ਵੀ ਸਤਿਗੁਰੂ ਲਾਗੇ ਬੈਠੇ, ਕਿਤੇ ਦੂਰ ਨਹੀਂ ਜੇ, ਅੱਖਾਂ ਬਣਾ ਲਓ। ਸਾਰਿਆਂ ਨੇ ਪੁੱਛਿਆ ਬਾਬਾ ਇਹ ਕੀ ਹੈ? ਮਹਾਰਾਜ ਸਾਹਿਬ ਜੀ ਕਹਿੰਦੇ ਕੋਈ ਨਹੀਂ ਭਲਾ ਹੀ ਹੈ। ਕਹਿੰਦੇ ਨਹੀਂ ਮਹਾਰਾਜ ਸਾਨੂੰ ਸਾਖੀ ਸੁਣਾਓ, ਇਹ ਖੇਡ ਦੱਸੋ ਕੀ ਹੈ, ਵੀ ਇਹ ਕੌਣ ਹੈ, ਕੀ ਹਿਸਾਬ ਕਿਤਾਬ ਹੈ। ਤੇ ਬਾਈ ਸੰਤੋਖ ਸਿੰਘ ਲਿਖਦੇ, ਫਿਰ ਮਹਾਰਾਜ ਸਾਹਿਬ ਨੇ ਆਖਿਆ ਵੀ ਇਹ ਸਾਡਾ ਸਿੱਖ ਹੈ, ਮਸੰਦ ਸੀ ਸਾਡਾ, ਪਰ ਮਾਇਆ ਨੇ ਇੰਨੀ ਕੁ ਬੁੱਧੀ ਭ੍ਰਸ਼ਟ ਕਰਤੀ ਵੀ ਗੱਦੀ ਲਾਉਣ ਲੱਗ ਪਿਆ। ਇਹਨੇ ਗੁਰੂ ਗ੍ਰੰਥ ਸਾਹਿਬ ਨਾਲ ਜੋੜਨ ਦੀ ਬਜਾਏ ਲੋਕ ਆਪਣੇ ਨਾਲ ਜੋੜਦੇ ਆ। ਤੇ ਕਹਿੰਦੇ ਮਾਇਆ ਇੰਨੀ ਕੁ ਚੜ੍ਹ ਗਈ, ਇੰਨੀ ਕੁ ਜਮ੍ਹਾਂ ਹੋ ਗਈ ਡੇਰੇ 'ਚ ਵੀ ਉਦੋਂ ਬੈਂਕ ਨਹੀਂ ਸੀ ਹੁੰਦੀ। ਇਹ ਕਥਾ ਜਦੋਂ ਦੀ ਹੈ ਨਾ, ਉਦੋਂ ਕੁਛ ਨਹੀਂ ਸੀ, ਉਦੋਂ ਲੋਕੀ ਘੜਿਆਂ 'ਚ ਜਾਂ ਕੰਧਾਂ ਕੁੰਧਾਂ 'ਚ ਸੰਦੂਖਾਂ 'ਚ ਰੱਖਦੇ। ਕਹਿੰਦੇ ਇਹਨੇ ਗਾਗਰਾਂ ਭਰ ਕੇ ਮਾਇਆ ਨੱਪੀ ਸੀ ਤੇ ਗੁਰਬਾਣੀ ਪੰਜ ਸੌ ਛੱਬੀ ਅੰਗ ਕੱਢਿਓ, ਸਹਿਜ ਪਾਠ ਕਰਦੇ ਨਾ, ਉੱਥੇ ਬਚਨ ਆਉਂਦਾ, ਅੰਤ ਸਮੈ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਸਰਪ ਜੋਨ।
ਵਲ ਵਲ। ਮਹਾਰਾਜ ਕਹਿੰਦੇ ਜਿਹੜਾ ਬੰਦਾ ਮਰਨ ਲੱਗਿਆ ਮਾਇਆ ਵੱਲ ਧਿਆਨ ਲੈ ਜਾਂਦਾ, ਉਹਨੂੰ ਸੱਪ ਦੀ ਜੂਨ ਮਿਲਦੀ। ਕਹਿੰਦੇ ਇਹਦਾ ਧਿਆਨ ਉਧਰ ਸੀ ਜਿਹੜਾ ਲੋਕਾਂ ਤੋਂ ਮੱਥਾ ਟਿਕਾਇਆ ਸੀ ਨਾ ਗਲਤ, ਤੇ ਜਦੋਂ ਧਿਆਨ ਉਧਰ ਗਿਆ, ਮੌਤ ਆਈ ਵੀ ਹਾਏ ਮੇਰੀ ਇੰਨੀ ਪਈ ਪ੍ਰਾਪਰਟੀ, ਤੇ ਕਹਿੰਦੇ ਸੱਪ ਬਣਿਆ। ਤੇ ਆ ਜਿਹੜੇ ਇਹਦੇ ਪ੍ਰੇਮੀ ਆ, ਹੁਣ ਚਲੋ ਫਿਰ ਆਨੰਦ ਸਾਹਿਬ ਦੇ ਵਿੱਚ ਜਿਹੜੇ ਨਿਤਨੇਮ ਕਰਦੇ ਆ, ਜੇ ਕੋ ਗੁਰ ਤੇ ਵੇਮੁਖ ਹੋਵੈ ਵਿਣ ਸਤਿਗੁਰ ਮੁਕਤ ਨਾ ਪਾਵੈ, ਮੁਕਤ ਨਾ ਹੋਰ ਥੈ ਕੋਈ, ਪੁੱਛੋ ਵਿਵੇਕੀ।